ਆਦਿ ਦੀ ਭਾਸ਼ਾ ਸਮਝੇ ਬਿਨਾਂ ਇਹਨੂੰ ਅਰਥਾਇਆ ਨਹੀਂ ਜਾ ਸਕਦਾ। ਫਿਰ ਇਹ ਤੋਂ ਪਹਿਲਾਂ ਜਿਹੜੇ ਚੈਪਟਰ ਨੇ ਸਾਡੇ ਕੋਲ, ਅਕਾਲ ਉਸਤਤ ਹੈ, ਜਾਪ ਸਾਹਿਬ ਹੈ, ਸਮਝੇ, ਬਚਿੱਤਰ ਨਾਟਕ ਹੈ, ਗਿਆਨ ਪ੍ਰਬੋਧ ਹੈ, ਚੰਡੀ ਚਰਿੱਤਰ ਨੇ ਦੋ, ਚੰਡੀ ਦੀ ਵਾਰ ਹੈ, ਫਿਰ ਸਾਰੇ ਅਵਤਾਰ ਨੇ, ਫਿਰ ਕਿੰਨੇ ਸਵਈਏ ਨੇ। ਇੱਥੇ ਤੱਕ ਜਿੰਨਾ ਵੀ ਮੂਹਰੇ ਹੈ ਦਸਮ ਗ੍ਰੰਥ ਦੇ ਵਿੱਚ, ਉਹਨੂੰ ਸਾਰੇ ਨੂੰ ਸਮਝੇ ਬਿਨਾਂ ਗਾਹਾਂ ਚਰਿੱਤਰ ਛੇੜਨੇ ਨਹੀਂ ਚਾਹੀਦੇ। ਲਾਸਟ ਵਿੱਚ ਕਿਉਂ ਦਿੱਤੇ ਨੇ? ਪਹਿਲਾਂ ਹੀ ਦੇ ਦਿੰਦੇ। ਭਰਿਆ ਹੋਏ ਨਾ ਕਬਹੂੰ ਡੋਲੇ ਹੈ, ਇੱਥੇ ਦੇਖਿਆ ਭਰ ਵੀ ਗਿਆ ਕਿ ਡੋਲਦਾ ਹੈ। ਜੇ ਭਰਿਆ ਹੋਇਆ ਫਿਰ ਨਹੀਂ ਡੋਲਦਾ, ਜੋ ਮਰਜ਼ੀ ਸੁਣੀ ਜਾਵੇ, ਜੋ ਮਰਜ਼ੀ ਬੋਲੀ ਜਾਵੇ। ਜੇ ਆਉਣਾ ਉਹਦਾ ਡੋਲਣਾ ਹੀ ਹੈ।
ਆ ਜਦ ਇਹੋ ਜਿਹੇ ਆਉਣਗੇ।
ਚਾਹੇ ਜੇ ਕੁਛ ਆਊ, ਉਹਦਾ ਡੋਲਣਾ ਹੀ ਹੈ। ਇਹ ਤਾਂ ਟੈਸਟ ਹੈ। ਕਥਾ ਕਰੂਗਾ ਬੈਠ ਕੇ ਉਹ ਕਿੰਨੀ ਕੁ ਉਹਦੀ ਬਿਰਤੀ ਹਿਲਦੀ ਹੈ, ਕੀ ਉਹਦਾ ਬੋਲਦਾ ਜਾਂ ਕੀ ਬਣਦਾ ਹੈ, ਇਹਦਾ ਟੈਸਟ ਹੈ ਤੁਹਾਡਾ। ਇਹਨੂੰ ਇਹ ਮੰਨ ਕੇ ਕਿਉਂ ਨਹੀਂ ਚੱਲਦੇ? ਡਾਕਟਰ ਹੈ, ਇਹ ਤੋਂ ਤਾਂ ਤੁਹਾਡਾ ਰਜਨੀ ਸਿਆਣਾ, ਉਹ ਕਹਿ ਰਿਹਾ, ਕਹਿੰਦਾ ਇੱਕ ਡਾਕਟਰ ਹੈ, ਉਹ ਇੱਕ ਔਰਤ ਹੈ, ਉਹਨੂੰ ਉਹ ਚੈੱਕ ਕਰ ਰਿਹਾ। ਉਹਦੀ ਦ੍ਰਿਸ਼ਟੀ ਤਾਂ, ਜਾਂ ਸਾਇੰਸਦਾਨ ਦੀ ਦ੍ਰਿਸ਼ਟੀ ਤਾਂ ਉਹ 70 ਕਿਲੋ ਪਾਣੀ ਹੈ ਜੋ ਕੁਇੰਟਲ ਦੀ ਹੈ, ਉਹ 'ਚ ਐਨੀਆਂ ਹੱਡੀਆਂ ਨੇ, ਐਨੀ ਮਿੱਟੀ ਹੈ। ਉਹਦੀ ਦ੍ਰਿਸ਼ਟੀ ਤਾਂ ਇਹ ਹੈ, ਉਹਦੀ ਦ੍ਰਿਸ਼ਟੀ ਬਾਡੀ ਨਹੀਂ ਹੈ। ਉਹ ਤਾਂ ਪਾਣੀ ਕਿੰਨਾ ਹੈ ਤੇਰੇ 'ਚ ਵੱਧ ਵਜ਼ਨ 'ਚ, ਮਿੱਟੀ ਕਿੰਨੀ ਹੈ, ਹੱਡੀਆਂ ਕਿੰਨੀਆਂ ਨੇ, ਫਾਸਫੋਰਸ ਕਿੰਨਾ, ਇਹ ਚੀਜ਼ਾਂ ਨਾਲ ਮਤਲਬ ਹੈ। ਕਿਹੜਾ ਤੱਤ ਘੱਟ ਹੈ, ਕਿਹੜਾ ਵੱਧ ਹੈ। ਉਹ ਡਾਕਟਰ ਦੀ ਦ੍ਰਿਸ਼ਟੀ ਅਲੱਗ ਹੈ, ਦੇਖਣ ਵਾਲੇ ਦੀ ਆਪਣੀ ਆਪਣੀ ਦ੍ਰਿਸ਼ਟੀ ਹੈ। ਉਸੇ ਦ੍ਰਿਸ਼ਟੀ ਨਾਲ ਮਾਂ ਨੂੰ ਦੇਖਦਾ, ਉਸੇ ਨਾਲ ਭੈਣ ਨੂੰ ਦੇਖਦਾ। ਉੱਥੇ ਕਾਹਦੇ ਬਦਲ ਜਾਂਦੀ ਹੈ ਦ੍ਰਿਸ਼ਟੀ ਫਿਰ? ਇਹ ਤਾਂ ਸਾਰੇ ਲੋਕ ਜਾਣਦੇ ਨੇ। ਇਹ ਦੇਖਣ ਵਾਲੇ ਦੀ ਅਵਸਥਾ ਤੇ ਡਿਪੈਂਡ ਕਰਦਾ, ਤੁਸੀਂ ਕਿਹੜੀ ਅਵਸਥਾ 'ਚ ਖੜ੍ਹ ਕੇ ਦੇਖਦੇ ਹੋ ਕਿਸੇ ਚੀਜ਼ ਨੂੰ, ਕਿਹੜੀ ਅਵਸਥਾ 'ਚ ਆ ਕੇ ਸੁਣਦੇ ਹੋ, ਕਿਹੜੀ ਅਵਸਥਾ 'ਚ ਪੜ੍ਹਦੇ ਹੋ, ਕਿਹੜੀ ਅਵਸਥਾ 'ਚ ਬੋਲਦੇ ਹੋ। ਜੇ ਉਹਨਾਂ ਨੂੰ ਡਰ ਲੱਗਦਾ ਮਿਸ਼ਨਰੀ ਵਾਲਿਆਂ ਨੂੰ, ਉਹ ਆਪਣੀ ਅਵਸਥਾ ਨੂੰ ਉੱਚੀ ਕਰਨ ਪਹਿਲਾਂ। ਜਿਹਨੂੰ ਡਰ ਲੱਗਦਾ ਆਪਣੀ ਅਵਸਥਾ ਨੂੰ ਉੱਚੀ ਕਰੇ, ਫਿਰ ਆਵੇਗਾ। ਬਰਫ਼ ਜਦ ਜੰਮ ਜਾਂਦੀ ਹੈ, ਉੱਤੇ ਗੱਡੀਆਂ ਚੱਲ ਜਾਂਦੀਆਂ ਨੇ। ਜੇ 100 ਮੀਟਰ ਥਾਈਂ, 200 ਮੀਟਰ ਥਾਈਂ ਥੱਲੇ ਸਮੁੰਦਰ ਜੰਮਿਆ ਹੋਇਆ, ਟੈਂਕ ਚਾੜ੍ਹ ਦੋ ਚਾਹੇ ਉੱਤੇ, ਕੋਈ ਨਹੀਂ ਹੁੰਦਾ ਉਹਨੂੰ। ਪਾਣੀ ਚਾੜ੍ਹ ਦੂਗਾ, ਪਾਣੀ ਦਾ ਥੋੜ੍ਹੀ ਰੋੜੀ ਮਾਰੋ, ਵੀ ਡੁੱਬ ਜੂ ਥੱਲੇ, ਇੱਕ ਮੇਖ ਸੁੱਟ ਦੇ, ਉਹ ਵੀ ਡੁੱਬ ਜੂ।
ਇਹ ਜਦ ਹਿਵਾ ਘਰ ਬਣਦਾ ਨਾ, ਗੁਰ ਹਿਵਾ ਘਰ ਹਿਰਦਾ, ਫੇਰ ਪੜ੍ਹੇ ਇਹਨਾਂ ਨੂੰ, ਲਾਗੇ ਪਹਿਲਾਂ ਹੀ ਪੜ੍ਹਨ।
ਹਿਰਦਾ।
ਪੜ੍ਹੇ ਵੀ ਨਹੀਂ ਉਹਨਾਂ ਨੇ ਤਾਂ। ਇਹ ਜਵਾਬ ਹੈ ਉਹਨਾਂ ਨੂੰ। ਸੰਗਤ ਪੁੱਛੇ ਉਹਨਾਂ ਨੂੰ ਵੀ ਤੁਸੀਂ ਪੜ੍ਹਨ ਲੱਗੇ, ਜੇ ਤੁਹਾਡੇ ਕੋਲ ਨਹੀਂ ਹੈਗੀ ਇੰਨੀ ਅਵਸਥਾ, ਨਾ ਪੜ੍ਹੋ, ਤੁਹਾਨੂੰ ਡਾਕਟਰ ਨੇ ਕਿਹਾ ਪੜ੍ਹੋ। ਫਿਰ ਸਿੱਖਾਂ ਦੇ ਨਹੀਂ, ਖਾਲਸੇ ਦੇ ਨੇ। ਤੁਸੀਂ ਨਾ ਸਿੱਖ ਰਹੇ ਨਾ ਖਾਲਸੇ ਰਹੇ, ਕੁਝ ਵੀ ਨਹੀਂ ਤੁਸੀਂ ਤਾਂ। ਨਾ ਉਹ ਸਿੱਖ ਨੇ ਨਾ ਖਾਲਸੇ ਨੇ। ਜੇ ਸਿੱਖ ਨੇ ਸਿੱਖੀ ਕੀ ਹੈ ਸਾਬਤ ਕਰਨ। ਜੇ ਸਾਬਤ ਹੁੰਦੇ ਟੀਕੇ ਨੂੰ ਮੰਨਦੇ ਨੇ, ਸਿੱਖ ਨਹੀਂ। ਕੋਈ ਮਿਲਗੋਭਾ ਉਹ ਚ। ਪੁੰਨ ਪਾਪ ਵੀ ਮੰਨਿਆ ਹੋਇਆ, ਪੁੰਨ ਪਾਪ ਨੂੰ ਗੁਰਬਾਣੀ ਮੰਨਦੀ ਨਹੀਂ। ਜਿਹੜੇ ਸਾਹਿਬ ਨੇ ਚਾਰ ਪਦਾਰਥ ਮੰਨੇ ਨੇ, ਗੁਰਬਾਣੀ ਨਹੀਂ ਮੰਨਦੀ। ਜਿਹੜੇ ਸਾਹਿਬ ਨੇ ਚਾਰ ਯੁੱਗ ਮੰਨੇ ਨੇ, ਗੁਰਬਾਣੀ ਨਹੀਂ ਮੰਨਦੀ। ਉਹ ਤਾਂ ਹੈ ਹੀ ਹਿੰਦੂ ਔਰ ਸਿੱਖਾਂ ਦਾ ਮਿਸ਼ਰਣ। ਇਹ ਮਿਲਗੋਭਾ, ਨਾ ਸਿੱਖ ਨੇ ਨਾ ਹਿੰਦੂ ਨੇ ਇਹ। ਚਰਿੱਤਰ ਤਾਂ ਹਿੰਦੂ ਵੀ ਪੜ੍ਹਦੇ ਨੇ। ਇਹ ਤਾਂ ਉਹ ਵੀ ਪੜ੍ਹਦੇ ਨੇ। ਕ੍ਰਿਸ਼ਨ ਲੀਲਾ ਕੀ ਹੈ? ਕ੍ਰਿਸ਼ਨ ਲੀਲਾ ਕੀ ਹੈ? ਕ੍ਰਿਸ਼ਨ ਲੀਲਾ ਦੇ ਵਿੱਚ ਜਿਹੜੇ ਚਰਿੱਤਰ ਨੇ ਕ੍ਰਿਸ਼ਨ ਦੇ ਨਾਲ ਰਿਲੇਟਡ। ਇਸ ਕਰਕੇ ਗੱਲ ਅਵਸਥਾ ਦੀ ਹੈ।